ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ੍ਰੈਟ ਕਰਨ ਵਾਸਤੇ ਸਾਨੂੰ ਆਏ ਨੇ ਕੋਈ ਸਾਨੂੰ ਡਰ ਖੋਫ ਨਾਏ ਦਾ ਤੇ ਨਾਏ ਦੀ ਇਹਦੀ ਸਰਕਾਰ ਦਾ ਨਾਦੀ ਕੈਬਨਿਟ ਦਾ ਉਹ ਜਸ ਟਾਈਮ ਨਸ਼ੇ ਵਿੱਚ ਤੂਰ ਹੈ ਇਹ ਤਾਕਤ ਦੇ ਨਸ਼ੇ ਵਿੱਚ ਤੂਰ ਪਰਸਨਲਾਈਜ਼ਡ ਅਟੈਕ ਬੱਚਿਆਂ ਤੱਕੇ ਬੰਦਾ ਆਇਆ ਵੇਖੋ ਸਾਰਿਆਂ ਨੂੰ ਅਫਸੋਸ ਦੀ ਗੱਲ ਹੈ ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ ਤੁਸੀਂ ਕਰਦੇ ਹੋ ਬੱਚਿਆਂ ਤੱਕ ਪਹੁੰਚ ਰਹੇ ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ ਲਿਆ ਭਗਵੰਤ ਮਾਨ ਜੀ ਤੇਰਾ ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜਾਏਗਾ ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਨੇ ਜੋ ਤੂੰ ਕਰਨਾ ਹੈ ਜੋ ਤੇਰੇ ਤੌਰ ਤਰੀਕੇ ਨੇ ਜੇ ਅਸੀਂ ਵੀ ਉਹੀ ਖੋਲ ਲਏ ਜੇ ਤੇਰੇ ਲੈਵਲ ਤੇ ਕਾਂਗਰਸ ਤੇ ਜਾਂ ਆਪੋਜੀਸ਼ਨ ਦੇ ਐਮ ਐਲ ਏਜ਼ ਆ ਗਏ ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈੱਟ ਕਰਾਂਗੇ ਐਂ ਸਾਰਿਆਂ ਨੂੰ ਅਨਫੋਰਚੁਨੇਟ ਗੱਲ ਹੈ ਇਹ ਗੱਲ ਠੀਕ ਹੈ ਕਿ ਮੁੱਖ ਮੰਤਰੀ ਨੂੰ ਪਤਾ ਹੈ ਕਿ ਹਾਊਸ ਦੇ ਵਿੱਚ ਕਈ ਗੱਲ ਜੜੀ ਹੈ ਉਹਦੀ ਕਚਹਿਰੀਆਂ ਕੌਗਨੀਸ਼ੈਂਸ ਨਹੀਂ ਲੈ ਸਕਦੀ ਤੋਨੇ ਉਥੇ ਇਹ ਗੱਲ ਕੀਤੀ ਕਿ ਮੈਨੂੰ ਐ ਲੱਗ ਰਿਹਾ ਕਿ ਇਹਨੂੰ ਦੌਰਾ ਪੈ ਰਿਹਾ ਤੇ ਇਹਨੂੰ ਐ ਕਰੋ ਕੋ ਜੁੱਤੀ ਲਾਓ ਤੇ ਇਹਨੂੰ ਇਹਦੇ ਮੂੰਹ ਨਾਲ ਲਾਓ ਇਹਨੂੰ ਸੰਘਾਓ ਜੁੱਤੀ ਨੂੰ ਜਿਹੜਾ ਪੰਜਾਬ ਦਾ ਇੱਕ ਪੁਰਾਣਾ ਇੱਕ ਬਹੁਤ ਹੀ ਅਫਸੋਸਨਾਕ ਇਸ ਕਿਸਮ ਦੀ ਬੋਲੀ ਬੋਲੀ ਜਾਂਦੀ ਹੈ ਅਸੀਂ ਕੱਲ ਹੀ ਸ਼ਾਮ ਸਪੀਕਰ ਪੰਜਾਬ ਅਸੈਂਬਲੀ ਨੂੰ ਪ੍ਰਿਵਿਲੇਜ ਮੋਸ਼ਨ ਚੀਫ ਮਿਨਿਸਟਰ ਦੇ ਖਿਲਾਫ ਦਿੱਤਾ ਆਸ ਉਮੀਦ ਤੇ ਸਾਨੂੰ ਇਹ ਸਬੰਧੂ ਸਪੀਕਰ ਤੋਂ ਹੈ ਕੋਈ ਨਹੀਂ ਕਿਉਂਕਿ ਕੱਲ ਵੀ ਤੁਸੀਂ ਵੇਖੋ ਕਸਟੋਡੀਅਨ ਆਫ ਦੀ ਹਾਊਸ ਚੀਫ ਮਿਨਿਸਟਰ ਸਪੀਕਰ ਹੁੰਦੇ ਬਟ ਸਪੀਕਰ ਡਾਇਰੈਕਸ਼ਨਸ ਥੱਲੋਂ ਚੀਫ ਮਿਨਿਸਟਰ ਕੋ ਲੈ ਰਹੇ ਸੀ ਹਾਊਸ ਨੂੰ ਕਿਸ ਤਰ੍ਹਾਂ ਚਲਾਣਾ ਹੈ ਕਿ ਨੂੰ ਮੌਕਾ ਦੇਣਾ ਹੈ ਕਿ ਨੂੰ ਨਹੀਂ ਦੇਣਾ ਹੈ ਤੇ ਜਿਹੜਾ ਤੌਰ ਤਰੀਕਾ ਭਗਵੰਤ ਮਾਨ ਨੇ ਅਡਾਪਟ ਕੀਤਾ ਹੈ ਪਹਿਲੀ ਦਫਾ ਇਹ ਗੱਲ ਵੀ ਉਹਨੇ ਕਹੀ ਕਿ ਮੈਂ ਪਹਿਲੀ ਵਾਰ ਚੀਮਨਸਟ ਹੈ ਉਹ ਜਾ ਤੋਹਫਾ ਦੇਗਾ ਜਿਹੜਾ 75 ਸਾਲਾਂ ਚ ਕਿਸੇ ਵੀ ਸਟੇਟ ਅਸੈਂਬਲੀ ਦੇ ਵਿੱਚ ਅੱਗੇ ਮੁੱਖ ਮੰਤਰੀ ਦੇ ਨਾਂ ਦਿੱਤਾ ਹੋਏ ਤੇ ਉਹਨੇ ਇੱਕ ਤਾਲਾ ਜਿਹੜਾ ਲਿਫਾਫੇ ਚ ਪਾ ਕੇ ਸਪੀਕਰ ਨੂੰ ਕਿਹਾ ਖੋਲ ਕੇ ਵਿਖਾਓ ਤੇ ਵਿਧਾਨ ਸਭਾ ਨੂੰ ਲੋਕ ਕਰ ਦਿਓ ਤੁਸੀਂ ਤੋਂ ਇਹ ਅਸੀਂ ਕੰਡਮ ਕਰਨੇ ਆ ਕਿ ਅਸੀਂ ਕੋਈ ਬੰਦੂ ਇਥੇ ਹੈ ਨਹੀਂ ਕਿ ਜੇ ਤੁਸੀਂ ਸਮਝੋ ਕਿ ਬੰਦੂ ਮਜ਼ਦੂਰਾਂ ਵਰਗਾ ਪੰਜਾਬ ਦੇ ਐਮ ਐਲ ਏਜ਼ ਨੂੰ ਵਿਧਾਨ ਸਭਾ ਬੰਦ ਕਰਕੇ ਤੇ ਤੁਸੀਂ ਜਿਸ ਮਰਜ਼ੀ ਢੰਗ ਦੇ ਨਾਲ ਕੰਟਰੋਲ ਕਰ ਸਕੋਗੇ ਨਾਲ ਹੀ ਮੈਂ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹਨਾ ਕਿ ਜੋ ਕੁਝ ਹੋਇਆ ਇਹਨੂੰ ਅਸੀਂ ਕੰਡਮਨ ਕਰਨੇ ਆ ਕਿ ਸਾਰਾ ਹੀ ਬਿਜ਼ਨਸ ਹਾਊਸ ਦਾ ਪੈਰ ਉੱਤੇ ਸਪੀਕਰ ਨੇ ਚੀਮਿੰਸਟਰ ਦੇ ਇਸ ਡਰਾਮੇ ਵਾਸਤੇ ਬਦਲਿਆ ਪਹਿਲੇ ਇੱਥੇ ਕੁਐਸਚਨ ਆਰ ਤੁਹਾਨੂੰ ਪਤਾ ਸਾਰਿਆਂ ਨੂੰ ਕੁਐਸਚਨ ਆਰ ਹੋਣਾ ਸੀ ਸਾਨੂੰ ਜਿਹੜਾ ਅਫੀਸ਼ੀਅਲ ਬਿਜ਼ਨਸ ਆਇਆ ਉਹਦੇ ਵਿੱਚ ਪਹਿਲੇ 1 ਕੋਰ ਕੁਐਸਚਨ ਆਰ ਸੀ ਫਿਰ 0 ਆਰ ਹੋਣਾ ਸੀ ਫਿਰ ਸਾਨੂੰ ਨੋ ਵੱਡੀ ਗੱਲ ਹੈ ਆ ਤੁਸੀਂ ਵੇਖੋ ਅਡਜਾਇਨਮੈਂਟ ਮੋਸ਼ਨ ਅਸੀਂ ਕਿਸਾਨਾਂ ਦੇ ਮੁੱਦੇ ਤੇ ਤੇ ਵਿਸ਼ੇਸ਼ ਤੌਰ ਐਮ ਐਸ ਪੀ ਦੇ ਮੁੱਦੇ ਤੇ ਕਿ ਡਾਕਟਰ ਸੁਆਮੀ ਨਾਤਨ ਜੀ ਜਿਹੜਾ ਫਾਰਮੂਲਾ ਹੈ ਸੀ 2 50% ਉਹ ਵਾਦਾ ਜਿਹੜਾ ਕੇਜਰੀਵਾਲ ਨੇ ਤੇ ਭਗਵੰਤ ਨੇ ਤੇ ਨਾਲ ਹੀ ਇਹਨਾਂ ਦੀ ਮਿਨਿਸਟਰ ਅਨਮੋਲ ਗਗਨ ਮਾਨ ਜੀ ਨੇ ਕੀਤਾ ਉਹ ਵਾਅਦੇ ਦੀ ਅਸੀਂ ਗੱਲ ਇੱਥੇ ਜੁਆਇਨਮੈਂਟ ਮੋਸ਼ਨਾਂ ਕਲੀਅਰ ਕਰਤੀ ਪਰ ਸਕਦੇ ਹਾਂ ਕਿ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਚਰਚਾ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨਾਂ ਦੀ ਜਿਨ੍ਹਾਂ ਦੇ ਕਤਲ ਹੋਏ ਨੇ ਜਿਨ੍ਹਾਂ ਨੂੰ ਗੋਲੀਆਂ ਵਜੀਆਂ ਨੇ ਜਿਹੜੇ ਫੱਟੜ ਹੋਏ ਨੇ ਵਿਸ਼ੇਸ਼ ਤੌਰ ਭਗਵੰਤ ਮਾਨ ਦਾ ਰੋਲ ਕਿਸਾਨ ਯੂਨੀਅਨਸ ਦੇ ਵਿੱਚ ਪਾੜ ਪਾਣੀ ਉਹਨਾਂ ਦੀ ਮੂਵਮੈਂਟ ਨੂੰ ਕਮਜ਼ੋਰ ਕਰਨਾ ਸੈਂਟਰ ਨਾਲ ਰਲ ਕੇ ਆਪਣੇ ਕਿਸਾਨਾਂ ਨੂੰ ਪ੍ਰੋਟੈਕਟ ਨਾ ਕਰਨਾ ਪੰਜਾਬ ਪੁਲਿਸ 1 ਕਿਲੋਮੀਟਰ ਪਛਾੜ ਰਣੀ ਅੰਦਾ ਤੁੰਦ ਲਗਾਤਾਰ ਰਫਤਾ 10 ਦਿਨ ਪੀਅਰ ਗੈਸ਼ ਸ਼ੈਲਜ਼ ਗੋਲੀਆਂ ਦੇ ਨਾਲ ਦੁਨਾਲੀਆਂ ਨਾਲ ਪੈਲਟਸ ਦੇ ਨਾਲ ਜਿਹੜਾ ਹਰਿਆਣਾ ਫਾਇਰ ਕਰਦਾ ਰਿਹਾ ਤੇ ਸ਼ੁਭ ਕਰਨ ਦੀ ਮੌਤ ਤੋਂ ਬਾਅਦ ਇੱਕ ਜ਼ੀਰੋ ਐਫ ਆਈ ਆਰ ਜਿਹਦੇ ਵਿੱਚ ਨਾ ਹੀ ਕਿਸੇ ਦਾ ਹੈ ਨਹੀਂ ਤੇ ਫਰਸਟ ਸਪੀਕਰ ਸੀਐਮ ਬਣ ਗਿਆ ਇਹਨਾਂ ਨੇ ਜਾਣਬੁੱਝ ਕੇ ਇੱਕ ਪਲਾਨ ਕੀਤਾ ਕਿ ਕਿਸਾਨਾਂ ਦੇ ਮੁੱਦੇ এমਪਲੋਇਜ਼ ਦੇ ਮੁੱਦੇ ਸਾਡੇ ਦਲਿਤ ਵੀਰਾਂ ਦੇ ਮੁੱਦੇ ਸਾਡੇ ਸਰਕਾਰੀ ਕਰਮਚਾਰੀਆਂ ਦੇ ਮੁੱਦੇ ਇਹ ਸਾਰੇ ਤੇ ਲੇਡੀਜ਼ ਦੇ ਮੁੱਦੇ ਜਿਹੜੇ ਜਿਹੜਾ ਹਜ਼ਾਰ ਰੁਪਏ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਇਹਨਾਂ ਨੂੰ ਪਤਾ ਸੀ ਸਾਰੇ ਇੱਥੇ ਚੁੱਕੇ ਜਾਣਗੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਮਤਾਬਕ ਜੋ ਤੌਰ ਤਰੀਕਾ ਜੋ ਬੋਲੀ ਦਾ ਇਸਤੇਮਾਲ ਜੋ ਥ੍ਰੈਟਸ ਦਾ ਇਸਤੇਮਾਲ ਹਰ ਕੁਲੀਗ ਨੂੰ ਤੇਰੀ ਮੇਰੀ ਫਾਈਲ ਤਿਆਰ ਪਈ ਅਸੀਂ 20 ਵਾਰ ਕਿਹਾ ਭਗਵੰਤ ਮਾਨ ਜੀ ਆਪਣਾ ਰਾਂਝਾ ਰਾਜੀ ਕਰੋ ਹਰ ਸਾਥੀ ਇੱਥੇ ਹਰ ਚੀਜ਼ ਫੇਸ ਕਰਨ ਨੂੰ ਤਿਆਰ ਹੈ ਤੁਸੀਂ ਨਿਰੀਆਂ ਗਿੱਦੇ ਭੁਕੀਆਂ ਨਾ ਛੱਡੋ ਜੋ ਕੁਝ ਕਰਨਾ ਹੈ ਤੁਸੀਂ ਕਰੋ ਤੁਹਾਨੂੰ ਰੋਕਿਆ ਕਿਸੇ ਨੇ ਨਹੀਂ ਬਟ ਇਹ ਤੌਰ ਤਰੀਕਾ ਬਿਲਕੁਲ ਕੰਡੈਮਨੇਬਲ ਹੈ ਸਖਤ ਸ਼ਬਦਾਂ ਦੇ ਵਿੱਚ ਅਸੀਂ ਇਸ ਨੂੰ ਕੰਡੈਮਨ ਕਰ ਰਹੇ ਹਾਂ ਕੱਲ ਜਿਸ ਲੈਵਲ ਤੱਕ ਇਹ ਹਾਊਸ ਦੀ ਪ੍ਰोसीडिंग ਤੁਸੀਂ ਵੇਖਿਆ ਸ਼ਰਮਸਾਰ ਕਿਸੇ ਨੇ 75 ਸਾਲਾਂ ਇਨਾ ਲੋਰ ਲੈਵਲ ਤੇ ਆ ਕੇ ਡਿਬੇਟ ਐਂਡ ਵਿਸ਼ੇਸ਼ਤੌਰ ਮੁੱਖ ਮੰਤਰੀ ਇਹ ਕ੍ਰੋਸਿੰਗ ਫਲੋਰ ਜੇ ਸਹੀ ਮੈਨੇਚ ਵੇਖੋ ਤੇ ਡਿਸਕਵালিਫਿਕੇਸ਼ਨ ਭਗਵੰਦੀ ਹੋਣੀ ਚਾਹੀਦੀ ਹੈ ਕਿਉਂਕਿ ਜਿਹੜਾ ਉਹਨੇ ਫਲੋਰ ਕ੍ਰੋਸ ਕੀਤਾ ਇਹਨੂੰ ਪਾਰਲੀਮੈਂਟਰੀ ਇਹਦੇ ਡੈਮੋਕ੍ਰੇਸੀ ਚ ਕਿਹਾ ਜਾਂਦਾ ਕ੍ਰੋਸਿੰਗ ਦ ਫਲੋਰ ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ्रेट ਕਰਨ ਵਾਸਤੇ ਸਾਨੂੰ ਆਏ ਨੇ ਕੋ ਸਾਨੂੰ ਡਰ ਖੋਫ ਨਾ ਇਹਦਾ ਤੇ ਨਾ ਇਹਦੀ ਇਹਦੀ ਸਰਕਾਰ ਦਾ ਨਾ ਇਹਦੀ ਕੈਬਨਿਟ ਦਾ ਉਹ ਜੱਸ ਟਾਈਮ ਨਸ਼ੇ ਵਿੱਚ ਤੂਰ ਹੈ ਇਹ ਤਾਕਤ ਦੇ ਨਸ਼ੇ ਵਿੱਚ ਤੂਰ ਹੈ ਪਰਸਨਲਾਈਜ਼ਡ ਅਟੈਕ ਬੱਚਿਆਂ ਤੱਕ ਕੇ ਬੰਦਾ ਆਇਆ ਵੇਖੋ ਸਾਰਿਆਂ ਨੂੰ ਅਫਸੋਸ ਦੀ ਗੱਲ ਹੈ ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ ਤੁਸੀਂ ਕਰਦੇ ਹੋ ਬੱਚਿਆਂ ਤੱਕ ਪਹੁੰਚ ਰਹੇ ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ ਲਿਆ ਭਗਵੰਤ ਮਾਨ ਜੀ ਤੇਰਾ ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜਾਵੇਂਗਾ ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਜੋ ਤੂੰ ਕਰਨਾ ਹੈ ਜੋ ਤੇਰੇ ਤੌਰ ਤਰੀਕੇ ਨੇ ਜੇ ਅਸੀਂ ਵੀ ਉਹੀ ਖੋਲ ਜੇ ਤੇਰੇ ਲੈਵਲ ਤੇ ਕਾਂਗਰਸ ਦੇ ਜਾਂ ਆਪੋਜੀਸ਼ਨ ਦੇ ਐਮ ਐਲ ਏਜ਼ ਆ ਗਏ ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈਟ ਕਰਾਂਗੇ ਅਸੀਂ ਆਪਣੇ ਆਪ ਤੇ ਪੂਰਾ ਕੰਟਰੋਲ ਰੱਖਿਆ ਸੰਜਮ ਰੱਖਿਆ ਮੈਂ ਆਪਣੇ ਸਾਰੇ ਕਲੀਗਜ਼ ਨੂੰ ਇਸ ਗੱਲ ਦਾ ਸ਼ੁਕਰੀਆ ਦਾਬ ਹੀ ਕਰਨਾ ਚਾਹੁੰਦਾ ਕਿ ਅਸੀਂ ਆਪਣੀ ਲਕਸ਼ਮਣ ਰੇਖਾ 'ਚ ਰਹੇ ਹਾਂ